ਤੇ
ਇਹ ਇੱਕ ਵੱਜ ਕੇ ਤੇਰਾਂ ਚੌਦਾਂ ਮਿੰਟ ਦੀ ਗੱਲ ਹੈ ਜੀ।
ਤੁਸੀਂ ਇੱਥੇ ਆਪਣਾ ਵਿਸਫੋਟ ਹੋਇਆ ਜਾਂ?
ਨਹੀਂ, ਵਿਸਫੋਟ ਨਹੀਂ, ਵਿਸਫੋਟ ਉੱਪਰ ਹੀ ਹੋਇਆ ਜੀ, ਜਿਹੜਾ ਉਹਦਾ ਮਾਲਵਾ ਉਹ ਥੱਲੇ ਡਿੱਗਿਆ ਆ ਕੇ ਬਹੁਤ ਜ਼ੋਰ ਨਾਲ।
ਉਹ ਖਿੱਲਰ ਗਿਆ ਆਲੇ ਦੁਆਲੇ ਸਾਰੇ ਜੀ ਇੱਧਰ।
ਤੇ ਫਿਰ ਅੱਛਾ।
ਹਾਂਜੀ।
ਤੇ ਪਿੰਡ ਫਿਰ ਸਾਰਾ ਜਾਗ ਪਿਆ, ਸਾਰਿਆਂ ਨੂੰ ਪਤਾ ਲੱਗਿਆ?
ਹਾਂਜੀ ਹਾਂਜੀ, ਪਿੰਡ ਸਾਰਾ ਜਾਗ ਗਿਆ ਹੈਗਾ।
ਉੱਪਰ ਉੱਪਰੋਂ ਹੀ ਕ੍ਰੈਸ਼ ਕਰਤਾ ਸੀਗਾ ਜੀ।
ਫੌਜ ਨੇ?
ਹਾਂ, ਫੌਜ ਨੇ, ਤੇ ਇਹਦਾ ਜਿਹੜਾ ਮਲਬਾ ਉਹ ਥੱਲੇ ਆ ਕੇ ਡਿੱਗਿਆ। ਆ ਚਾਰ ਘਰਾਂ ਦਾ ਵਾਹਵਾ ਨੁਕਸਾਨ ਕੀਤਾ ਉਹਨੇ। ਆ ਦੇਖ ਲਓ ਗੱਡੀ ਕਿੰਨੀ ਭੱਜੀ ਆ, ਤੁਹਾਡੇ ਸਾਹਮਣੇ ਹੀ ਆ।
ਘਰਾਂ ਦੇ ਸ਼ੀਸ਼ੇ ਟੁੱਟ ਗਏ।
ਬਾਕੀ ਘਰਾਂ ਦੇ ਸ਼ੀਸ਼ੇ ਆ ਸਾਹਮਣੇ।
ਉੱਧਰ ਉਹਨਾਂ ਦਾ ਲੈਂਟਰ ਪਾੜ ਹਾਂਜੀ, ਤੇ ਤਾਂ ਕਰਕੇ ਜਦੋਂ ਅਸੀਂ ਇੱਕਦਮ ਹੀ ਰਾਤ ਨੂੰ ਉੱਠੇ ਤੇ ਅਸੀਂ ਦੇਖਿਆ ਕਿ ਇਹ ਕੀ ਬਣ ਗਿਆ।
ਤੇ ਉਹਨਾਂ ਦਾ ਲੈਂਟਰ ਪਾੜ।
ਜਦੋਂ ਮੁੜ ਕੇ ਅਸੀਂ ਬਾਹਰ ਆਏ ਤੇ ਦੇਖਿਆ ਕਿ ਇੱਥੇ ਬਹੁਤ ਖਲਾਰਾ ਪਿਆ ਹੋਇਆ ਸੀਗਾ, ਤੇ ਜਦੋਂ ਇੱਧਰ ਦੇਖਿਆ ਗੱਡੀ ਵੀ ਸਾਰੀ ਟੁੱਟੀ ਪਈ ਆ, ਸ਼ੀਸ਼ੇ ਗ- ਗੱਡੀ ਦੇ ਟੁੱਟੇ ਪਏ ਆ। ਤੇ ਫਿਰ ਮੁੜ ਕੇ ਦੇਖਿਆ ਤੇ ਪਾਣੀ ਵਾਲੀਆਂ ਟੈਂਕੀਆਂ ਵੀ ਟੁੱਟੀਆਂ ਪਈਆਂ ਸੀਗੀਆਂ ਜੀ, ਤੇ ਸ਼ੀਸ਼ੇ ਘਰ ਦੇ ਦੇਖੇ, ਉਹ ਵੀ ਸਾਰੇ ਤਕਰੀਬਨ ਸਾਰੇ ਟੁੱਟੇ ਸੀਗੇ ਜੀ। ਤੇ ਉਹਦੇ ਬਾਅਦ ਤੇ ਲੋਕੀ ਡਰ ਦਾ ਮਾਹੌਲ ਬਹੁਤ ਬਣ ਗਿਆ, ਤੇ ਬਾਅਦ ਚ ਅਸੀਂ ਫੋਰਸ ਨੂੰ ਆਪਣੇ ਪ- ਅ, ਥਾਣੇ ਪਤਾਰੇ ਫੋਨ ਕੀਤਾ, ਜਿਹੜਾ ਸਾਨੂੰ ਪੁਲਿਸ ਸਟੇਸ਼ਨ ਲੱਗਦਾ ਜੀ, ਉਹਨਾਂ ਨੂੰ ਫੋਨ ਕੀਤਾ। ਉਹ ਆਏ ਮੌਕੇ ਤੇ ਦਸ ਕੁ ਮਿੰਟ ਦੇ ਵਿੱਚ ਵਿੱਚ ਆ ਗਏ ਉਹ, ਤੇ ਉਹ ਪੈਟਰੋਲਿੰਗ ਤੇ ਹੀ ਸੀਗੇ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਸਵੇਰੇ ਜਦੋਂ ਥੋੜਾ ਚਾਰ ਪੰਜ ਕੁ ਵਜੇ ਨਾਲ ਆਰਮੀ ਸੱਦੀ, ਤੇ ਉਹ ਜਿਹੜਾ ਸਾਰਾ ਉਹਦਾ ਕਚਰਾ ਸੀਗਾ ਉਹ ਲੈ ਗਏ ਚੱਕ ਕੇ ਜੀ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜਿਹੜਾ ਪਾਕਿਸਤਾਨ ਨਾਲ ਸਾਡਾ ਕ੍ਰਾਈਸਿਸ ਚੱਲ ਰਿਹਾ ਹੈ?
ਹਾਂਜੀ।
ਹਿੰਦੁਸਤਾਨ ਦੀ ਫੌਜ ਦਾ ਕਿਸ ਤਰ੍ਹਾਂ ਦੀ ਹੌਸਲਾ ਅਫਜ਼ਾਈ ਕਰਨਾ ਚਾਹੋਗੇ?
ਨਹੀਂ, ਅਸੀਂ ਤਾਂ ਇਹੀ ਕਹਿੰਦੇ ਜੀ ਬੰਦ ਹੋ ਜਾਵੇ।
ਇਹ ਤਾਂ ਬੰਦ
ਇੱਥੇ ਆਮ ਲੋਕਾਂ ਦਾ ਬਹੁਤ ਨੁਕਸਾਨ ਹੁੰਦਾ ਹੈ, ਹੋਰ ਤਾਂ ਕਿਸੇ ਦਾ ਕੀ ਜਾਣਾ। ਆਮ ਲੋਕੀ ਬਹੁਤ ਇਸ ਦੇ ਲਪੇਟ 'ਚ ਆ ਰਹੇ ਆ ਜੀ।
ਅਸੀਂ ਤਾਂ ਭਾਜੀ ਸਰਕਾਰਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹਨੂੰ ਜਿੰਨੀ ਜਲਦੀ ਤੋਂ ਜਲਦੀ ਇਹਨੂੰ ਅ, ਸਮਾਪਤ ਕੀਤਾ ਜਾਵੇ, ਕਿਉਂਕਿ ਲੋਕਾਂ ਆਮ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ।